ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਖੜੇ ਹਾਂ ਜੀ ਦਸ਼ਮੇਸ਼ ਨਗਰ ਜਗਰਾਉਂ ਦੇ ਵਿੱਚ, ਜਿੱਥੇ ਕਿ ਸਵੇਰੇ ਸਵੇਰੇ ਇੱਕ ਮੰਦਭਾਗੀ ਘਟਨਾ ਵਾਪਰ ਗਈ ਹੈ। ਸੋ ਇੱਕ ਕਰਿਆਨਾ ਸਟੋਰ ਦੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਪਹੁੰਚ ਗਈਆਂ ਮੌਕੇ ਦੇ ਉੱਤੇ। ਸੋ ਅੱਗ ਤੇ ਕਾਬੂ ਤਾਂ ਪਾਇਆ ਗਿਆ ਵਾ ਤੇ ਇਸ ਤੋਂ ਬਾਅਦ 'ਚ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਸੋ ਸਵੇਰੇ 5 5:30 ਵਜੇ ਦੀ ਘਟਨਾ ਵਾ, ਤੁਸੀਂ ਦੇਖ ਸਕਦੇ ਹੋ ਅੱਗ ਨੇ ਦੋ ਮੰਜ਼ਿਲਾ ਦੁਕਾਨ ਦਾ ਬਿਲਕੁਲ ਹੀ ਖਤਮ ਕਰ ਦਿੱਤੀ ਆ। ਸੋ ਦਸ਼ਮੇਸ਼ ਨਗਰ ਜਗਰਾਉਂ ਕੱਚਾ ਮਲਕ ਰੋਡ ਦੀ ਘਟਨਾ, ਜਿੱਥੇ ਕਿ ਇੱਕ ਦੁਕਾਨ ਨੂੰ ਅੱਜ ਸਵੇਰੇ ਸਵੇਰੇ ਅੱਗ ਲੱਗ ਚੁੱਕੀ ਹੈ। ਅੱਗ ਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ। ਕਰਦੇ ਹਾਂ ਮਾਲਕਾਂ ਨਾਲ ਗੱਲਬਾਤ, ਪੁੱਛਦੇ ਹਾਂ ਉਹਨਾਂ ਨੂੰ ਕੀ ਗੱਲ ਹੋਈ ਸੀ, ਕਦੋਂ ਦੀ ਘਟਨਾ ਵਾ। ਸੋ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੁਕਾਨ ਦੇ ਮਾਲਕ ਮੇਰੇ ਨਾਲ ਸਤਪਾਲ ਜੀ। ਸਤਪਾਲ ਜੀ, ਕਦੋਂ ਦੀ ਘਟਨਾ ਹੋਈ ਹੈ ਜੀ ਇਹ? ਰਾਤ ਦੀ?
ਆ ਸਵੇਰ ਦੀ ਹੈ।
ਅੱਜ ਸਵੇਰ ਦੀ ਆ। ਸੋ ਦੋ ਮੰਜ਼ਿਲਾ ਮਕਾਨ ਸੀ, ਦੋਨਾਂ 'ਚ ਛੱਤ ਅੱਗ ਲੱਗ ਗਈ ਆ ਕੁਛ ਅੰਦਰੋਂ ਜੀ, ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਿਆ ਜੀ।
ਆਹ ਉੱਪਰ ਲਿਆ ਦਵਾਂ।
ਸੋ ਸਵੇਰੇ ਤੁਹਾਨੂੰ ਪਤਾ ਲੱਗਿਆ ਜੀ?
ਹਾਂਜੀ ਹਾਂਜੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਗਈਆਂ ਸੀ ਮੌਕੇ ਤੇ?
ਨਹੀਂ, ਲੈਟ ਆਈ ਹੈ ਜੀ।
ਮੈਂ ਮੌਕੇ ਤੇ ਗੱਡੀਆਂ ਮੈਂ ਆਈਆਂ ਤੇ ਬਾਅਦ ਚ ਆਈਆਂ ਗੱਡੀਆਂ।
ਅੱਛਾ ਜੀ, 5:30 ਵਜੇ ਤੋਂ ਬਾਅਦ ਚ, ਮਤਲਬ ਘੰਟਾ ਡੇਢ ਘੰਟਾ ਬਾਅਦ ਦੀ ਗੱਲ ਆ।
ਹਾਂਜੀ ਹਾਂਜੀ।
ਮੌਕੇ ਤੇ ਕਾਬੂ ਪਾ ਲਿਆ ਫਿਰ ਵੀ?
ਕਾਬੂ ਪਾ ਲਿਆ।
ਅੰਦਰੋਂ ਸਾਰਾ ਦਾ ਸਮਾਨ ਖਤਮ ਹੋ ਚੁੱਕਿਆ ਜੀ।
ਸਾਰਾ ਸਮਾਨ ਖਤਮ, ਸੁਆਹ ਹੋ ਗਈ ਸਾਰਾ ਕੁਛ।
ਜੀ, ਸੋ ਤੁਸੀਂ ਦੇਖ ਸਕਦੇ ਹੋ ਦੁਕਾਨ ਦੇ ਮਾਲਕ ਸਤਪਾਲ ਸਿੰਘ ਭਰੇ ਮਨ ਦੇ ਨਾਲ ਆਪਣੀ ਦੱਸ ਰਹੇ ਆ ਵੀ ਦੁਕਾਨ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ।
10 ਰੁਪਏ ਸਮਾਨ ਨਹੀਂ ਬਚਿਆ।
ਤੁਸੀਂ ਦੇਖ ਸਕਦੇ ਹੋ ਬਾਹਰਲੇ ਪਾਸੇ ਵੀ ਤਸਵੀਰਾਂ, ਅੰਦਰਲੇ ਪਾਸੇ ਕੋਈ ਵੀ ਫਰਨੀਚਰ ਦਾ ਸਮਾਨ, ਕਰਿਆਨਾ ਸਟੋਰ ਦੀ ਦੁਕਾਨ ਸੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹੀ ਸੜ ਕੇ ਸੁਆਹ ਹੋ ਚੁੱਕੀ ਆ। ਸੋ ਜਗਰਾਉਂ ਮਲਕ ਰੋਡ ਦੀਆਂ ਤਸਵੀਰਾਂ ਇਹ, ਜਿੱਥੇ ਕਿ ਇੱਕ ਦਸ਼ਮੇਸ਼ ਟਾਇਰਾਂ ਵਾਲੀ ਦੁਕਾਨ ਆ, ਉਸ ਦੇ ਬਿਲਕੁਲ ਨਾਲ ਦੀ ਦੁਕਾਨ ਆ ਸਤਪਾਲ ਕਰਿਆਨਾ ਸਟੋਰ, ਜਿਹੜਾ ਕਿ ਅੱਜ ਸਵੇਰੇ ਇੱਕ ਅੱਗ ਦੀ ਘਟਨਾ ਦਾ ਸ਼ਿਕਾਰ ਹੋ ਗਿਆ ਵਾ।
ਦਸ਼ਮੇਸ਼ ਨਗਰ ਲੁਧਿਆਣਾ ਰੋਡ ਤੇ।
ਸੋ ਘਟਨਾ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਸਾਰੀ ਦੁਕਾਨ ਸੜ ਕੇ ਸੁਆਹ ਹੋ ਚੁੱਕੀ ਆ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦਾ ਵੀ ਦੱਸਿਆ ਜਾ ਰਿਹਾ ਵੀ ਇੱਕ ਘੰਟੇ ਬਾਅਦ ਚ ਪਹੁੰਚੀਆਂ ਵਾ। ਸੋ ਉਸ ਤੋਂ ਬਾਅਦ ਚ ਆ ਕੇ ਇਸ ਘਟਨਾ ਉੱਤੇ ਕਾਬੂ ਪਾਇਆ ਗਿਆ ਵਾ। ਸੋ ਕਰਿਆਨਾ ਸਟੋਰ ਦੀ ਇਹ ਦੁਕਾਨ ਦੱਸੀ ਜਾ ਰਹੀ ਸੀ। ਸਤਪਾਲ ਜੀ ਨੇ ਦੱਸਿਆ, ਦੁਕਾਨ ਦੇ ਮਾਲਕ ਨੇ, ਵੀ 5:30 5 ਵਜੇ ਦੀ ਘਟਨਾ ਵਾ। ਸੋ ਮੁਹੱਲਾ ਵਾਸੀ ਇਕੱਠੇ ਹੋਏ ਹੋਏ ਆ, ਜਿਨ੍ਹਾਂ ਨੇ ਆ ਕੇ ਕੁਛ ਅੰਦਰੋਂ ਕੋਸ਼ਿਸ਼ ਕਰਕੇ ਜਿੰਨਾ ਕੁ ਸਮਾਨ ਹੋ ਸਕੇ, ਪਰ ਅੱਗ ਦੀ ਤੇਜ਼ ਲਪਟਾਂ ਦੇ ਕਾਰਨ ਕੋਈ ਵੀ ਸਮਾਨ ਨਹੀਂ ਬਚ ਸਕਿਆ। ਸੋ ਸਾਰਾ ਸਮਾਨ ਹੀ ਅੱਗ ਦੀ ਭੇਟ ਚੜ੍ਹ ਗਿਆ। ਸੋ ਨਾਲ ਦੀਆਂ ਦੁਕਾਨਾਂ ਵਾਲਿਆਂ ਨੂੰ ਕੋਈ ਨੁਕਸਾਨ ਨਹੀਂ ਹੋ ਚੁੱਕਿਆ, ਪਰ ਇਸ ਦੁਕਾਨ ਬਿਲਕੁਲ ਸੜ ਕੇ ਸੁਆਹ ਹੋ ਚੁੱਕੀ ਆ। ਸੋ ਜਗਰਾਉਂ ਤਹਿਸੀਲ ਰੋਡ ਦੇ ਨਾਲ ਲੱਗਦਾ ਇਲਾਕਾ ਦਸ਼ਮੇਸ਼ ਨਗਰ ਕੱਚਾ ਮਲਕ ਰੋਡ, ਜਿੱਥੋਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਬਿਲਕੁਲ ਹੀ ਸਮਾਨ ਸੜ ਕੇ ਸੁਆਹ ਹੋ ਚੁੱਕਿਆ।
ਤੁਹਾਡਾ ਘਰ ਤਾਂ ਨੇੜੇ ਹੀ ਆਸੇ ਪਾਸੇ, ਪਤਾ ਨਹੀਂ ਲੱਗਿਆ ਕਿਸੇ ਨੂੰ?
ਉਹ ਘਰੇ ਤਾਂ ਪਏ ਸੀਗੇ ਤੇ ਕਿਸੇ ਨੂੰ ਜਿਹਨੂੰ ਪਤਾ ਲੱਗਿਆ, ਕੁੰਡਾ ਖੜਕਾਇਆ ਜਾ ਕੇ ਵੀ ਅੱਗ ਲੱਗੀ ਹੋਈ ਹੈ।
ਹਾਂ।
ਤੇ ਅੱਗ ਲੱਗ ਮਤਲਬ ਜਦੋਂ ਆਇਆ ਤਾਂ ਅੱਗ ਬਹੁਤ ਲਾਟ ਤੇਜ਼ ਹੋ ਚੁੱਕੀ ਸੀ, ਕਾਬੂ ਪਾਇਆ ਨਹੀਂ ਜਾਂਦਾ ਸੀ।
ਅੱਛਾ, ਅੰਦਰੋਂ ਨਾਲੇ ਵੈਸੇ ਵੀ ਬੰਦ ਹੋਣੀ ਆ ਦੁਕਾਨ ਨਾ ਬਾਹਰਲੇ ਪਾਸੇ।
ਦੁਕਾਨ ਬੰਦ ਸੀਗੀ ਤੇ ਜਾ ਕੇ ਜਦੋਂ ਦੁਕਾਨ ਖੋਲੀ ਤੇ ਚੱਕ ਕੇ ਬਾਹਰ ਮਾਰਿਆ ਉਹਨਾਂ ਨੇ, ਅੱਗ ਹੀ ਬਾਹਰ ਮਾਰੀ ਆ ਕੇ।
ਹਾਂ
ਅੱਗ ਬਹੁਤ ਜ਼ਿਆਦਾ ਫੜ ਚੁੱਕੀ ਸੀ, ਅੰਦਰ ਜਾ ਨਹੀਂ ਸੀ ਸਕਦੇ, ਬਚਿਆ ਕੁਛ ਨਹੀਂ ਗਿਆ।
ਹਾਂ ਹਾਂ। ਕਿੰਨਾ ਨੁਕਸਾਨ ਹੋਣ ਦਾ ਖਦਸ਼ਾ ਹੈਗਾ ਜੀ?
ਨੁਕਸਾਨ 15-20 ਲੱਖ ਦੇ ਨੁਕਸਾਨ ਹੈਗਾ, ਸਾਰਾ ਬਚਿਆ ਹੀ ਕੁਛ ਨਹੀਂ।
ਪੂਰੀ ਬਚਿਆ ਕੁਛ ਨਹੀਂ ਨਾ ਅੰਦਰ।
ਕਿਉਂ ਜੇ ਬਚ ਵੀ ਗਿਆ, ਪਾਣੀ ਰੋੜ ਦੇਣਾ ਵਾ।
ਹਾਂ
ਜੇ ਬਚਦਾ ਹੁੰਦਾ ਉਹ ਪਾਣੀ ਰੋੜ ਜੂਗਾ, ਖਤਮ ਹੋ ਜਾਣਾ।
ਹਾਂ।
ਕਹਿਣੇ ਹੁੰਦਾ ਕੀ ਹੈ, ਸਾਰਾ ਸਮਾਨ ਗਿੱਲਾ, ਖੰਡ ਹੋਈ, ਆਟਾ, ਮੈਦਾ, ਸੂਜੀ, ਗੰਢ, ਗੁੜ ਗੜ, ਸਾਰੀ ਛੋਲੇ, ਦਾਲਾਂ, ਸਾਰਾ ਕੁਝ ਖਤਮ ਹੋ ਗਿਆ, ਬਚਣਾ ਕੀ ਹੈ?
ਅੱਗ ਦੇ ਵਿੱਚ ਤਾਂ ਹੁਣ ਘਿਓ ਪਿਆ ਹੋਵੇ ਤਾਂ ਉਹਦੇ ਨਾਲ ਹੋਰ ਅੱਗ ਤੇਲ ਕੰਮ ਕਰਨਾ, ਤੇਜ਼ ਜ਼ਿਆਦਾ ਕੰਮ ਕਰਦਾ
ਘਿਓ, ਤੇਲ, ਘਿਓ ਤੇਲ ਹੋ ਗਿਆ ਸਾਰਾ ਕੁਝ, ਹੋਰ ਪਾਣੀ ਤਾਂ ਹੁੰਦਾ ਨਹੀਂ ਅੰਦਰ ਕੋਈ।
ਹਾਂ। ਸੋ ਮਾਲ
ਹੁਣ ਆਟਾ, ਖੰਡ, ਘਿਓ, ਚਾਵਲ, ਦਾਲਾਂ ਅੱਗ ਵਾਲੀ ਚੀਜ਼ਾਂ ਨੇ ਸਾਰੀਆਂ ਇਹ।
ਜੀ ਜੀ। ਸੋ ਬਿਲਕੁਲ ਇਹਨਾਂ ਦੇ ਘਰ ਵੀ ਇਸ ਨਾਲ ਹੀ ਮੁਹੱਲੇ ਦੇ ਵਿੱਚ ਆ, ਪਰ ਕਿਸੇ ਨੇ 5, 5:30 ਵਜੇ ਤੋਂ ਬਾਅਦ 'ਚ ਹੀ ਇਹਨਾਂ ਨੂੰ ਇਨਫੋਰਮੇਸ਼ਨ ਕੀਤੀ ਹੈ, ਕਿਉਂਕਿ ਜਦੋਂ ਅੱਗ ਦਾ ਬਾਹਰ ਲਪਟਾਂ ਆਉਣਗੀਆਂ ਫੇਰ ਹੀ ਉਦੋਂ ਪਤਾ ਲੱਗ ਸਕੂਗਾ ਵੀ ਕੀ ਕਾਰਨ ਹੋ ਸਕਦਾ। ਸੋ ਬਹੁਤ ਜ਼ਿਆਦਾ ਨੁਕਸਾਨ ਅੱਜ ਸਵੇਰ ਦੀ ਘਟਨਾ ਇਹ ਜਗਰਾਉਂ ਸ਼ਹਿਰ ਦੀ ਦਸ਼ਮੇਸ਼ ਨਗਰ ਦੇ ਕੋਲ ਕਰਿਆਨਾ ਸਟੋਰ ਦੇ ਇੱਕ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ।
ਲੁਧਿਆਣਾ ਰੋਡ
ਅੱਗ ਲੱਗਣ ਦੇ ਨਾਲ ਹੀ ਸਾਰੀ ਦੁਕਾਨ ਸੜ ਕੇ ਸੁਆਹ ਹੋ ਚੁੱਕੀ ਹੈ। ਬਾਈ ਜੀ, ਕਦੋਂ ਦੀ ਤੁਹਾਨੂੰ ਪਤਾ ਲੱਗਿਆ ਅੱਗ ਲੱਗਣ ਦੀ ਘਟਨਾ ਦਾ? ਜਿਹੜਾ ਇੱਧਰ ਪਾਸੇ ਆ ਜਾਓ ਜੀ।
ਨਾਨਕਸਰੋਂ ਆਇਆ ਸੀ, ਨਾਨਕਸਰ ਆਏ ਪੁਲ ਤੋਂ ਲੰਘਦਾ ਪਿਆ ਸੀਗਾ ਤੇ ਇੱਥੋਂ ਮਾੜਾ ਮਾੜਾ ਧੂੰਆਂ ਨਿਕਲਦਾ ਜੀ।
ਅੱਛਾ ਜੀ ਜੀ।
ਮੈਂ ਕਿਹਾ ਵੀ ਅੱਗ ਲੱਗੀ ਆ, ਮੈਂ ਉੱਤੋਂ ਦੀ ਮੁੜ ਕੇ ਆ ਗਿਆ।
ਹਾਂ,
ਇੱਥੇ ਮੈਂ ਫੋਨ ਲਾਉਣ ਲੱਗਿਆ ਇਹਨਾਂ ਦਾ ਵੀ ਉੱਤੇ ਫੋਨ ਲਾ ਦਿੰਦੇ ਆ, ਉੱਤੇ ਨੰਬਰ ਹੈ ਨਹੀਂ ਸੀਗਾ।
ਉੱਤੇ ਨੰਬਰ ਲਿਖਿਆ ਹੋਊਗਾ ਜੀ।
ਇੱਥੇ ਮਾਤਾ ਜਾਂਦੀ ਸੀ, ਉਹਨੇ ਨੰਬਰ ਤੇ ਉਹ ਕਹਿੰਦੀ ਵੀ ਪਰਲੀ ਗਲੀ 'ਚ ਘਰ ਆ ਇਹਨਾਂ ਦਾ ਪਹਿਲਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਾਲ ਹੀ ਘਰ ਆ
ਫਿਰ ਮੈਂ ਉਹ ਘਰੇ ਜਾ ਕੇ ਦਰਵਾਜ਼ਾ ਖੜਕਾਇਆ, ਇਹਨਾਂ ਨੂੰ ਫਿਰ ਦੱਸਿਆ ਵੀ ਤੁਹਾਡੇ ਅੱਗ ਲੱਗੀ ਆ। ਉਹ ਜਦੋਂ ਸ਼ਟਰ ਚੱਕਿਆ ਆ ਕੇ ਉਦੋਂ ਥੋੜੀ ਸੀ, ਫਿਰ ਇੱਕਦਮ ਵੱਧ ਗਈ ਅੱਗ।
ਜੀ। ਉਹ ਫਿਰ ਹਵਾ ਪਹਿਲਾਂ ਕ੍ਰੋਸ ਨਹੀਂ ਹੋਣੀ ਸੀਗੀ ਅੰਦਰਲੇ ਪਾਸੇ, ਤਾਂ ਵਾਲੇ ਪਾਸੇ ਬੰਦ ਸੀ ਚੁਬਾਰਾ ਖੁੱਲ੍ਹਾ,
ਬੰਦ ਸਾਰਾ ਬੰਦ।
ਸਾਰਾ ਬੰਦ, ਸਾਰੇ ਬੰਦ।
ਸੋ ਦੁਕਾਨ ਬਿਲਕੁਲ ਬੰਦ ਸੀ। ਜਦੋਂ ਆਕਸੀਜਨ ਮਿਲੀ ਉਹਨੂੰ ਇੱਕਦਮ ਹੋਰ ਅੱਗ ਫੜ ਗਈ ਹੋਣੀ ਆ।
ਆਹ ਕਰਿਆਨੇ ਦਾ ਅੱਗ ਦਾ ਭਾਂਬੜ ਮਚਣੀ, ਫੀਟਿੰਗ ਹੈ, ਲੱਕੜ ਦੀ ਫਿਟਿੰਗ ਹੈ, ਲੱਕੜ ਦਾ ਸਮਾਨ ਸਾਰਾ
ਜੀ ਜੀ
ਫਿਰ ਉਹ ਗੁਆਂਢੀ ਵੀਰ ਉਹ ਜਾ ਕੇ ਫਾਇਰ ਬ੍ਰਿਗੇਡ ਨੂੰ ਕਹਿ ਕੇ ਆਏ।
ਤੇ ਬਿਸਕੁਟ ਭੁਜੀਏ ਸਾਰਾ ਲੱਗਿਆ ਹੁੰਦਾ।
ਉਹ ਫਿਰ ਉਹਨਾਂ ਨੇ ਨਾਨਕਸਰ ਖੜੀ ਸੀ ਫਾਇਰ ਬ੍ਰਿਗੇਡ, ਉੱਥੋਂ ਆਉਂਦਿਆਂ ਨੂੰ ਟਾਈਮ ਲੱਗ ਗਿਆ।
ਜੀ ਜੀ। ਉਹ ਬਰਸੀ ਸਮਾਗਮ ਚੱਲਦੇ ਕਰਕੇ ਉੱਥੇ ਵੀ ਖੜੀਆਂ ਹੋਣੀਆਂ
ਹਾਂ, ਉੱਥੇ
ਉੱਥੋਂ ਆਉਂਦਾ ਟਾਈਮ ਲੱਗ ਗਿਆ, ਉਹ ਤਾਂ ਅੱਗ ਤੇਜ਼ ਹੋ ਚੁੱਕੀ ਸੀ।
ਜੀ।
ਨੁਕਸਾਨ ਜ਼ਿਆਦਾ ਹੋ ਗਿਆ।
ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸੋ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਇੱਥੇ ਪਹੁੰਚੇ ਹੋਏ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਉਹਨਾਂ ਨੂੰ ਕਿ ਕਿੰਨੇ ਵਜੇ ਤੁਹਾਨੂੰ ਇਨਫੋਰਮੇਸ਼ਨ ਮਿਲੀ।
ਬਾਈ ਜੀ, ਕੀ ਨਾਂ ਜੀ ਆਪਣਾ? ਕੀ ਨਾਂ ਆਪਣਾ?
ਮੇਰਾ ਨਾਮ ਡਰਾਈਵਰ ਬਲਵੀਰ ਸਿੰਘ।
ਕਦੋਂ ਕੁ ਪਤਾ ਲੱਗਿਆ ਤੁਹਾਨੂੰ ਅੱਗ ਲੱਗਣ ਦੀ ਘਟਨਾ ਦਾ ਜੀ?
ਉਹ ਨਾਨਕਸਰ ਸੀਗੇ ਅਸੀਂ।
ਅੱਛਾ, ਕਿੰਨੇ ਵਜੇ ਦੀ ਗੱਲ ਹੈ?
ਮੇਰਾ ਟਾਈਮ ਤਾਂ ਨੋਟ ਕੀਤਾ, ਫੋਨ ਆ ਗਿਆ ਸੀ।
ਅੱਛਾ ਜੀ, ਤੇ ਉਸ ਤੋਂ ਬਾਅਦ ਤੁਰੰਤ ਬਾਅਦ ਆ ਕੇ ਕਾਬੂ ਪਾ ਲਿਆ ਗਿਆ?
ਤੁਰੰਤ ਜਦੀ ਆ ਗਏ ਜੀ।
ਕਿੰਨੀਆਂ ਗੱਡੀਆਂ ਦਾ ਕਾਬੂ ਪਾਇਆ ਜੀ ਇੱਥੇ ਆ ਕੇ?
ਇੱਥੇ ਇੱਕ ਮੁੱਲਾਪੁਰ ਵਾਲੀ ਆ ਜੀ, ਦੋ ਜਗਰਾਉਂ ਦੀਆਂ।
ਅੱਛਾ, ਤਿੰਨ ਗੱਡੀਆਂ ਲੱਗੀਆਂ ਸੀਗੀਆਂ?
ਤਿੰਨ ਗੱਡੀਆਂ ਲਗਾਤਾਰ ਲੱਗੀ ਜਾਂਦੀਆਂ ਜੀ।
ਜੀ, ਕੜੇ ਮੁਸ਼ੱਕਤ ਦੇ ਬਾਅਦ ਕਾਬੂ ਪਾਇਆ ਗਿਆ। ਬਹੁਤ ਤੇਜ਼ ਅੱਗ ਸੀਗੀ?
ਇਹ ਤਾਂ ਹੁਣ ਇਹਨਾਂ ਨੂੰ ਪਤਾ ਹੀ ਕਦੋਂ ਲੱਗੀ ਆ, ਪਰ ਉਹ ਜਦੋਂ ਅਸੀਂ ਸ਼ਟਰ ਖੁੱਲ੍ਹਾ ਸੀ, ਪਰ ਉਦੋਂ ਕਾਫੀ ਲੱਗੀ ਹੋਈ ਸੀ।
ਜੀ। ਸੋ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਦੱਸਣ ਦੇ ਮੁਤਾਬਕ ਇੱਕ ਅੱਗ 5, 5:30 ਦੀ ਘਟਨਾ ਵਾ, ਉਸ ਤੋਂ ਬਾਅਦ 'ਚ ਇਹਨਾਂ ਨੇ ਲਗਾਤਾਰ ਮਿਹਨਤ ਤੋਂ ਬਾਅਦ 'ਚ ਇਸ ਅੱਗ ਤੇ ਕਾਬੂ ਪਾਇਆ ਗਿਆ। ਸੋ ਮਲਕ ਰੋਡ ਲੁਧਿਆਣਾ, ਫਿਰੋਜ਼ਪੁਰ ਰੋਡ ਜਗਰਾਉਂ ਦੀ ਘਟਨਾ।